ਅ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਕੱਲ੍ਹ ਥਾਣਾ ਤਲਵੰਡੀ ਸਾਬੋ ਵਿਖੇ ਇੱਕ ਰੁਕਾ ਮਸੂਲ ਹੋਇਆ ਸੀ, ਜਿਸ 'ਤੇ ਸਾਡੇ ਜਿਹੜੇ ਤੁਰੰਤ ਐਸ ਐਚ ਓ ਤਲਵੰਡੀ ਸਾਬੋ ਤੁਰੰਤ ਉੱਥੇ ਫਿਰ ਮੌਕੇ 'ਤੇ ਗਏ ਹੈ ਅਤੇ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਾ ਹੈ ਕਿ ਗੁਰੂ ਕਾਸ਼ੀ ਯੂਨੀਵਰਸਿਟੀ ਜਿਹੜੀ ਤਲਵੰਡੀ ਸਾਬੋ ਵਿਖੇ ਸਥਿਤ ਹੈ, ਉੱਥੇ ਇੱਕ ਜ਼ਿੰਮ- ਜ਼ਿੰਬਾਬਵੇ ਦਾ ਸਟੂਡੈਂਟ ਹੈਗਾ ਸੀ। ਉੱਥੇ ਕੁਝ ਵਿਅਕਤੀਆਂ ਨੇ ਹਮਲਾ ਕੀਤਾ ਸੀ, ਜਿਸ ਦੇ ਚੱਲਦੇ ਉਹਨੂੰ ਤਲਵੰਡੀ ਸਾਬੋ ਹਸਪਤਾਲ ਵਿੱਚ ਲੈ ਕੇ ਆਇਆ ਗਿਆ ਸੀ ਅਤੇ ਜਿੱਥੋਂ ਗਾਂਹ ਫਿਰ ਏਮਜ਼ ਦਾ ਰੈਫਰ ਕਰ ਦਿੱਤਾ ਗਿਆ ਸੀ ਕੰਡੀਸ਼ਨ ਸੀਰੀਅਸ ਹੋਣ ਕਰਕੇ। ਫਿਰ ਸਾਡੇ ਡੀਐਸਪੀ ਡੀ ਖੁਸ਼ਪ੍ਰੀਤ ਜੀ ਤੇ ਡੀਐਸਪੀ ਤਲਵੰਡੀ ਸਾਬੋ, ਇਹ ਵੀ ਏਮਸ ਤੁਰੰਤ ਮੌਕੇ 'ਤੇ ਪਹੁੰਚੇ। ਉੱਥੇ ਉਹਦੇ ਦੋਸਤ ਮਿੱਤਰ ਜਿੰਨੇ ਵੀ ਉਹਨਾਂ ਨੂੰ ਜਾਣਕਾਰ ਸੀ ਜ਼ਿੰਬਾਬਵੇ ਦੇ ਸਟੂਡੈਂਟ ਦੇ, ਉਹਨੂੰ ਮਿਲੇ ਨੇ ਤੇ ਅਸੀਂ ਅ, ਜਾਣੀ ਕਿ ਇਸ ਮੌਕੇ ਦੀ ਅ, ਪੜਤਾਲ ਕਰਕੇ ਜਿਹੜੀ ਮੁੱਢਲੀ ਸੀ ਤੇ ਆਪਣੇ ਬਿਆਨਾਂ 'ਤੇ ਸਾਡੇ ਏਐਸਆਈ ਜਿਹੜਾ ਹੈਗਾ ਇੱਕ ਪਰਚਾ ਰੈਲੇਵੈਂਟ ਧਾਰਾਵਾਂ ਦੇ ਅਗੇਂਸਟ ਦੇ ਵਿੱਚ ਚਾਰ ਜੀਆਂ 'ਤੇ ਅ, ਦਰਜ ਕਰਤਾ ਤੁਰੰਤ। ਤੇ ਨਾਲੋਂ ਨਾਲ ਹੀ ਅਸੀਂ ਪੁਲਿਸ ਨੇ ਆਪਣੀ ਮੁਸਤੈਦੀ ਦਿਖਾਉਂਦੇ ਹੋਏ ਕਿ ਇੱਕ ਵਿਅਕਤੀ ਦੋਸ਼ੀ ਹੈ ਜਿਹੜਾ ਇਹਦੇ 'ਚ ਮੰਗੂ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਜਿਹੜੀ ਬਾਕੀ ਤਿੰਨ ਦੋਸ਼ੀ ਹੈਗੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਨ ਲਈ ਟੀਮਾਂ ਬਣਾਈਆਂ ਹੋਈਆਂ ਨੇ ਤੇ ਅਲੱਗ-ਅਲੱਗ ਦਿਸ਼ਾਵਾਂ 'ਚ ਗਈਆਂ ਨੇ ਤੇ ਆਸ ਹੈ ਕਿ ਅੱਜ ਦੀ ਤਰੀਕ 'ਚ ਉਹਨਾਂ ਨੂੰ ਚੋਂ ਵੀ ਕਿਸੇ ਨਾ ਕਿਸੇ ਨੂੰ ਅਸੀਂ ਜ਼ਰੂਰ ਗ੍ਰਿਫਤਾਰ ਕਰ ਲਵਾਂਗੇ। ਧੰਨਵਾਦ। ਅ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਕੱਲ੍ਹ ਥਾਣਾ ਤਲਵੰਡੀ ਸਾਬੋ ਵਿਖੇ ਇੱਕ ਰੁਕਾ ਮਸੂਲ ਹੋਇਆ ਸੀ, ਜਿਸ 'ਤੇ ਸਾਡੇ ਜਿਹੜੇ ਤੁਰੰਤ ਐਸ ਐਚ ਓ ਤਲਵੰਡੀ ਸਾਬੋ ਤੁਰੰਤ ਉੱਥੇ ਫਿਰ ਮੌਕੇ 'ਤੇ ਗਏ ਹੈ ਅਤੇ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਾ ਹੈ ਕਿ ਗੁਰੂ ਕਾਸ਼ੀ ਯੂਨੀਵਰਸਿਟੀ ਜਿਹੜੀ ਤਲਵੰਡੀ ਸਾਬੋ ਵਿਖੇ ਸਥਿਤ ਹੈ, ਉੱਥੇ ਇੱਕ ਜ਼ਿੰਮ- ਜ਼ਿੰਬਾਬਵੇ ਦਾ ਸਟੂਡੈਂਟ ਹੈਗਾ ਸੀ। ਉੱਥੇ ਕੁਝ ਵਿਅਕਤੀਆਂ ਨੇ ਹਮਲਾ ਕੀਤਾ ਸੀ, ਜਿਸ ਦੇ ਚੱਲਦੇ ਉਹਨੂੰ ਤਲਵੰਡੀ ਸਾਬੋ ਹਸਪਤਾਲ ਵਿੱਚ ਲੈ ਕੇ ਆਇਆ ਗਿਆ ਸੀ ਤੇ ਜਿੱਥੋਂ ਗਾਂਹ ਫਿਰ ਏਮਜ਼ ਦਾ ਰੈਫਰ ਕਰ ਦਿੱਤਾ ਗਿਆ ਸੀ ਕੰਡੀਸ਼ਨ ਸੀਰੀਅਸ ਹੋਣ ਕਰਕੇ। ਫਿਰ ਸਾਡੇ ਡੀਐਸਪੀ ਡੀ ਖੁਸ਼ਪ੍ਰੀਤ ਜੀ ਤੇ ਡੀਐਸਪੀ ਤਲਵੰਡੀ ਸਾਬੋ, ਇਹ ਵੀ ਏਮਸ ਤੁਰੰਤ ਮੌਕੇ 'ਤੇ ਪਹੁੰਚੇ। ਉੱਥੇ ਉਹਦੇ ਦੋਸਤ ਮਿੱਤਰ ਜਿੰਨੇ ਵੀ ਉਹਨਾਂ ਨੂੰ ਜਾਣਕਾਰ ਸੀ ਜ਼ਿੰਬਾਬਵੇ ਦੇ ਸਟੂਡੈਂਟ ਦੇ, ਉਹਨੂੰ ਮਿਲੇ ਨੇ ਤੇ ਅਸੀਂ ਅ, ਜਾਣੀ ਕਿ ਇਸ ਮੌਕੇ ਦੀ ਅ, ਪੜਤਾਲ ਕਰਕੇ ਜਿਹੜੀ ਮੁੱਢਲੀ ਸੀ ਤੇ ਆਪਣੇ ਬਿਆਨਾਂ 'ਤੇ ਸਾਡੇ ਏਐਸਆਈ ਜਿਹੜਾ ਹੈਗਾ ਇੱਕ ਪਰਚਾ ਰੈਲੇਵੈਂਟ ਧਾਰਾਵਾਂ ਦੇ ਅਗੇਂਸਟ ਦੇ ਵਿੱਚ ਚਾਰ ਜੀਆਂ 'ਤੇ ਅ, ਦਰਜ ਕਰਤਾ ਤੁਰੰਤ। ਤੇ ਨਾਲੋਂ ਨਾਲ ਹੀ ਅਸੀਂ ਪੁਲਿਸ ਨੇ ਆਪਣੀ ਮੁਸਤੈਦੀ ਦਿਖਾਉਂਦੇ ਹੋਏ ਕਿ ਇੱਕ ਵਿਅਕਤੀ ਦੋਸ਼ੀ ਹੈ ਜਿਹੜਾ ਇਹਦੇ 'ਚ ਮੰਗੂ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਜਿਹੜੀ ਬਾਕੀ ਤਿੰਨ ਦੋਸ਼ੀ ਹੈਗੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਨ ਲਈ ਟੀਮਾਂ ਬਣਾਈਆਂ ਹੋਈਆਂ ਨੇ ਤੇ ਅਲੱਗ-ਅਲੱਗ ਦਿਸ਼ਾਵਾਂ 'ਚ ਗਈਆਂ ਨੇ ਤੇ ਆਸ ਹੈ ਕਿ ਅੱਜ ਦੀ ਤਰੀਕ 'ਚ ਉਹਨਾਂ ਨੂੰ ਚੋਂ ਵੀ ਕਿਸੇ ਨਾ ਕਿਸੇ ਨੂੰ ਅਸੀਂ ਜ਼ਰੂਰ ਗ੍ਰਿਫਤਾਰ ਕਰ ਲਵਾਂਗੇ। ਧੰਨਵਾਦ। ਅ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਕੱਲ੍ਹ ਥਾਣਾ ਤਲਵੰਡੀ ਸਾਬੋ ਵਿਖੇ ਇੱਕ ਰੁਕਾ ਮਸੂਲ ਹੋਇਆ ਸੀ, ਜਿਸ 'ਤੇ ਸਾਡੇ ਜਿਹੜੇ ਤੁਰੰਤ ਐਸ ਐਚ ਓ ਤਲਵੰਡੀ ਸਾਬੋ ਤੁਰੰਤ ਉੱਥੇ ਫਿਰ ਮੌਕੇ 'ਤੇ ਗਏ ਹੈ ਅਤੇ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਾ ਹੈ ਕਿ ਗੁਰੂ ਕਾਸ਼ੀ ਯੂਨੀਵਰਸਿਟੀ ਜਿਹੜੀ ਤਲਵੰਡੀ ਸਾਬੋ ਵਿਖੇ ਸਥਿਤ ਹੈ, ਉੱਥੇ ਇੱਕ ਜ਼ਿੰਮ- ਜ਼ਿੰਬਾਬਵੇ ਦਾ ਸਟੂਡੈਂਟ ਹੈਗਾ ਸੀ। ਉੱਥੇ ਕੁਝ ਵਿਅਕਤੀਆਂ ਨੇ ਹਮਲਾ ਕੀਤਾ ਸੀ, ਜਿਸ ਦੇ ਚੱਲਦੇ ਉਹਨੂੰ ਤਲਵੰਡੀ ਸਾਬੋ ਹਸਪਤਾਲ ਵਿੱਚ ਲੈ ਕੇ ਆਇਆ ਗਿਆ ਸੀ ਤੇ ਜਿੱਥੋਂ ਗਾਂਹ ਫਿਰ ਏਮਜ਼ ਦਾ ਰੈਫਰ ਕਰ ਦਿੱਤਾ ਗਿਆ ਸੀ ਕੰਡੀਸ਼ਨ ਸੀਰੀਅਸ ਹੋਣ ਕਰਕੇ। ਫਿਰ ਸਾਡੇ ਡੀਐਸਪੀ ਡੀ ਖੁਸ਼ਪ੍ਰੀਤ ਜੀ ਤੇ ਡੀਐਸਪੀ ਤਲਵੰਡੀ ਸਾਬੋ, ਇਹ ਵੀ ਏਮਸ ਤੁਰੰਤ ਮੌਕੇ 'ਤੇ ਪਹੁੰਚੇ। ਉੱਥੇ ਉਹਦੇ ਦੋਸਤ ਮਿੱਤਰ ਜਿੰਨੇ ਵੀ ਉਹਨਾਂ ਨੂੰ ਜਾਣਕਾਰ ਸੀ ਜ਼ਿੰਬਾਬਵੇ ਦੇ ਸਟੂਡੈਂਟ ਦੇ, ਉਹਨੂੰ ਮਿਲੇ ਨੇ ਤੇ ਅਸੀਂ ਅ, ਜਾਣੀ ਕਿ ਇਸ ਮੌਕੇ ਦੀ ਪੜਤਾਲ ਕਰਕੇ ਜਿਹੜੀ ਮੁੱਢਲੀ ਸੀ ਤੇ ਆਪਣੇ ਬਿਆਨਾਂ ਤੇ ਸਾਡੇ ਏਐਸਆਈ ਜਿਹੜਾ ਹੈਗਾ ਇੱਕ ਪਰਚਾ ਰੈਲੇਵੈਂਟ ਧਾਰਾਵਾਂ ਦੇ ਅਗੇਂਸਟ ਦੇ ਵਿੱਚ ਚਾਰ ਜੀਆਂ ਤੇ ਅ, ਦਰਜ ਕਰਤਾ ਤੁਰੰਤ। ਤੇ ਨਾਲੋਂ ਨਾਲ ਹੀ ਏਸੀ ਪੁਲਿਸ ਨੇ ਆਪਣੀ ਮੁਸਤੈਦੀ ਦਿਖਾਉਂਦੇ ਹੋਏ ਕਿ ਇੱਕ ਵਿਅਕਤੀ ਦੋਸ਼ੀ ਹੈ ਜਿਹੜਾ ਇਹਦੇ 'ਚ ਮੰਗੂ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਜਿਹੜੀ ਬਾਕੀ ਤਿੰਨ ਦੋਸ਼ੀ ਹੈਗੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਨ ਲਈ ਟੀਮਾਂ ਬਣਾਈਆਂ ਹੋਈਆਂ ਨੇ ਤੇ ਅਲੱਗ-ਅਲੱਗ ਦਿਸ਼ਾਵਾਂ 'ਚ ਗਈਆਂ ਨੇ ਤੇ ਆਸ ਹੈ ਕਿ ਅੱਜ ਦੀ ਤਰੀਕ 'ਚ ਉਹਨਾਂ ਨੂੰ ਚੋਂ ਵੀ ਕਿਸੇ ਨੂੰ ਕਿਸੇ ਨੂੰ ਅਸੀਂ ਜ਼ਰੂਰ ਗ੍ਰਿਫਤਾਰ ਕਰ ਲਵਾਂਗੇ। ਧੰਨਵਾਦ।